sukhrampur tapriya ਮੋੜ ਦੇ ਉੱਪਰ ਰੋਪੜ ਵਿਖੇ ਇੱਕ ਹਾਦਸਾ ਹੋਇਆ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ, ਜੋ ਕਿ ਦਿੱਲੀ ਦੇ ਨਿਵਾਸੀ ਦੱਸੇ ਜਾਂਦੇ ਹਨ, ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਅਨੰਦ ਕਨੌਜੀਆ ਅਤੇ ਉਸ ਦਾ ਸਾਥੀ, ਜੋ ਕਿ ਦਿੱਲੀ ਦੇ ਨਿਵਾਸੀ ਹਨ, ਮੋਟਰਸਾਈਕਲ ਦੇ ਉੱਪਰ ਜਾ ਰਹੇ ਸਨ ਅਤੇ ਜਾਣਕਾਰੀ ਦੇ ਮੁਤਾਬਕ ਇੱਕ ਟੈਂਕਰ ਦੇ ਨਾਲ ਇਹ ਹਾਦਸਾ ਹੋਇਆ ਹੈ ਅਤੇ ਮੌਕੇ ਦੇ ਉੱਪਰ ਦੋਵੇਂ ਨੌਜਵਾਨ ਦੀ ਮੌਤ ਹੋ ਗਈ। ਪੁਲਿਸ ਨੇ ਜਾਂਚ ਆਰੰਭ ਕਰ ਦਿੱਤੀ ਹੈ ਅਤੇ ਨੌਜਵਾਨਾਂ ਦੇ ਪਰਿਵਾਰਾਂ ਨੂੰ ਇਤਲਾਹ ਦਿੱਤੀ ਗਈ ਹੈ।
ਇਹ ਮਾਰਨਿੰਗ ਅੱਜ ਅਰਲੀ ਮਾਰਨਿੰਗ ਕਰੀਬ ਸੱਤ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਖਰਾਮਪੁਰ ਟੱਪਰੀਆਂ ਮੋੜ 'ਤੇ ਐਕਸੀਡੈਂਟ ਹੋਇਆ, ਜਿੱਥੇ ਸਭ ਸਾਡੇ ਵੱਲੋਂ ਸਾਡੀ ਜਿਹੜੀ ਪਹਿਲਾਂ ਸੜਕ ਸੁਰੱਖਿਆ ਫੋਰਸ ਦੀ ਟੀਮ, ਫਿਰ ਪੀ ਸੀ ਆਰ ਅਤੇ ਡਿਊਟੀ ਅਫਸਰ ਮੌਕੇ 'ਤੇ ਪਹੁੰਚੇ ਸੀ ਅਤੇ ਮੌਕਾ 'ਤੇ ਜਿਹੜੇ ਦੋ ਲੜਕੇ ਮੋਟਰਸਾਈਕਲ ਸਵਾਰ ਸੀ, ਉਹਨਾਂ 'ਚ ਜਿਹੜਾ ਇੱਕ ਜਿਹੜਾ ਟੈਂਕਰ ਬੜਾ ਵੱਡਾ ਵੱਜਾ, ਜਿਹਦੇ ਕਰਕੇ ਉਹਨਾਂ ਦੀ ਔਨ the spot death ਹੋ ਗਈ ਸੀ। ਸੋ ਅਸੀਂ ਉਹ ਜਿਹੜੀ ਮੌਕਾ 'ਤੇ ਇਨਕੁਆਇਰੀ ਕਰਕੇ ਵਿਟਨੈਸ ਨੂੰ ਸ਼ਾਮਿਲ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਜਿਹੜੇ ਬੰਦੇ ਆ ਜਿਹਨਾਂ ਦੀ ਡੈਥ ਹੋਈ ਆ, ਇਹਨਾਂ ਦੀ ਜਿਹੜੀ ਆਥੈਂਟੀਫਿਕੇਸ਼ਨ ਅਸੀਂ ਮੋਬਾਈਲ ਦੇ ਜ਼ਰੀਏ ਹੋਈ ਹੈ, ਦਿੱਲੀ ਨਾਲ ਸੰਬੰਧਿਤ ਹੈ ਅਤੇ ਉਹਨਾਂ ਦੀ ਫੈਮਿਲੀ ਨੂੰ ਵੀ ਇਨਫੋਰਮ ਕਰ ਦਿੱਤਾ।